ਇਹ ਹੁਣ ਬਹਾਦਰ ਕੇ ਰੋਡ ਤੇ ਚੋਰ ਪਕੜਿਆ, ਕਹਿੰਦੇ ਨੌਂ ਹਜ਼ਾਰ ਰੁਪਏ ਦੀਆਂ ਲੋਟਰੀਆਂ ਚੋਰੀ ਕਰਤੀ। ਰੋਜ਼ ਆਂਦਾ ਸੀ, ਤੀਹ ਰੁਪਏ ਦੀ ਲੋਟਰੀ ਲੈਂਦਾ ਸੀ ਔਰ ਨਾਲ ਹੀ ਆਪਣੇ ਹੱਥ ਨਾਲ, ਦੂਜੇ ਹੱਥ ਨਾਲ ਗੁੰਗਰਾਹ ਕਰਕੇ ਆਪਣੀ ਜੇਬ 'ਚ ਲੋਟਰੀਆਂ ਪਾ ਲੈਂਦਾ ਸੀ। ਇਹ ਕਿਸ਼ਨਗੰਜ ਦਾ ਰਹਿਣ ਵਾਲਾ, ਬਿਹਾਰ ਦਾ।
ਪਿਆਰੇ ਸਾਥੀਓ, ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਕਿ ਇੱਕ ਦੁਕਾਨਦਾਰ ਜੋ ਕਿ ਮੋਬਾਈਲਾਂ ਦਾ ਕੰਮ ਕਰਦਾ, ਬਹੁਤ ਹੀ ਇਮਾਨਦਾਰ ਸੱਜਣ ਆ, ਤੇ ਉਹਦੀ ਦੁਕਾਨ ਦੇ ਉੱਪਰ ਇੱਕ ਪ੍ਰਵਾਸੀ ਜਿਹੜਾ ਆਉਂਦਾ ਆ ਲਾਟਰੀਆਂ ਲੈਣ ਵਾਸਤੇ। ਇਸ ਵੀਡੀਓ ਚੰਗੀ ਤਰ੍ਹਾਂ ਦੇਖੋ ਧਿਆਨ ਦੇ ਨਾਲ ਤੇ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਹਰ ਇੱਕ ਲਾਟਰੀ ਵਾਲੇ ਤੱਕ ਜ਼ਰੂਰ ਪਹੁੰਚਣੀ ਚਾਹੀ ਚਾਹੀਦੀ ਹੈ, ਕਿਉਂਕਿ ਹੋ ਸਕਦਾ ਕਿ ਉਸ ਇਨਸਾਨ ਦੇ ਨਾਲ ਵੀ ਜਿਹੜਾ ਇੱਕ ਇਹੋ ਜਿਹਾ ਧੋਖਾ ਹੋ ਰਿਹਾ ਹੋਵੇ। ਇਹ ਜੋ ਸੱਜਣ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਚਕਵਾ ਦੇ ਕੇ ਜਿਹੜਾ ਆ ਇਹ ਲਾਟਰੀਆਂ ਜਿਹੜੀਆਂ ਸੀ ਉਹ ਆਪਣੀ ਪਾਕਟ ਦੇ ਵਿੱਚ ਪਾ ਲੈਂਦਾ ਸੀ। ਜਿਵੇਂ ਕਿ ਦੋ ਇਹਨੇ ਲਾਟਰੀਆਂ ਲੈਣੀਆਂ ਸੀ ਤੇ ਦੋ ਚਾਰ ਵਿੱਚੋਂ ਮਿਸ ਕਰਕੇ ਉਹਦੇ ਕੋਲੋਂ ਤੇ ਆਪਣੀ ਪਾਕਟ ਦੇ ਵਿੱਚ ਪਾ ਕੇ, ਤੇ ਇਹਦਾ ਇਹੀ ਸੋਚ ਸੀ ਕਿ ਮੈਂ ਲਾਟਰੀ ਦਾ ਨੰਬਰ ਜੇ ਕਿਤੋਂ ਨਿਕਲ ਆਉਂਦਾ ਤੇ ਮੈਂ ਉਹ ਆਪਣਾ ਨੰਬਰ 'ਤੇ ਮਾਲਾ ਮਾਲ ਹੋ ਜਾਵਾਂ, ਜਿਹਨੂੰ ਪੰਜਾਬੀ 'ਚ ਆਪਾਂ ਕਹੀਏ। ਤਾਂ ਮੈਂ ਦੁਨੀਆ ਦੇ ਵਿੱਚ ਪੈਸੇ ਚੋਰੀ ਕਰਦੇ ਜਾਂ ਡਾਇਮੰਡ ਜਾਂ ਕੋਈ ਹੋਰ ਇਹੋ ਚੀਜ਼ਾਂ ਚੋਰੀ ਕਰਦੇ, ਸੋਨਾ ਚੋਰੀ ਕਰਦੇ, ਉਹ ਲੋਕ ਤਾਂ ਸੁਣੇ ਸੀ, ਪਰ ਲਾਟਰੀ ਚੋਰੀ ਕਰਨ ਵਾਲਾ ਸੱਜਣ ਪਹਿਲੀ ਵਾਰ ਸੁਣਿਆ ਆ। ਇਹ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਅੱਗੇ ਇਹ ਜਿਹੜਾ ਚੋਰ ਆ ਉਹ ਫੜਿਆ ਵੀ ਗਿਆ ਆ ਤੇ ਚੋਰ ਦੇ ਕੋਲ ਦੱਸਿਆ ਵੀ ਗਿਆ ਕਿ ਉਹ ਕਿਸ ਇਲਾਕੇ ਦਾ ਆ, ਉਹ ਬਿਹਾਰ ਦਾ ਰਹਿਣ ਵਾਲਾ ਆ ਤੇ ਉਹ ਕਿਸ ਤਰੀਕੇ ਦੇ ਨਾਲ ਉਹ ਜਿਹੜਾ ਇਹ ਚੋਰੀਆਂ ਕਰਦਾ ਸੀ। ਤੇ ਤੁਸੀਂ ਧਿਆਨ ਦੇ ਨਾਲ ਦੇਖੋ ਇਹ ਵੀਡੀਓ ਨੂੰ, ਹਜੇ ਵੀਡੀਓ ਕਾਫੀ ਲੰਬੀ ਹੈ, ਪਰ ਅੱਜ ਜਿਹੜੇ ਹਾਲਾਤ ਕਿਸ ਤਰ੍ਹਾਂ ਦੇ ਹੋ ਚੁੱਕੇ ਆ, ਆ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਹ ਉਸ ਪੋ ਵਿੱਚੋਂ ਪਾਕਟ ਜਿਹੜਾ ਡੱਬਾ ਆ, ਉਹ ਬਾਕਸ ਦੇ ਵਿੱਚੋਂ ਜਿਹੜੀਆਂ ਉਹ ਚੁਣ ਰਿਹਾ ਆ ਆਪਣੀਆਂ ਲਾਟਰੀਆਂ ਤੇ ਨਾਲ ਦੀ ਨਾਲ ਤੇ ਉਹ ਜਿਹੜਾ ਸੱਜਣ ਆ ਆਪਣੇ ਦੇਖੋ ਮਸਰੂਫ ਆ ਆਪਣੇ ਮੋਬਾਈਲ ਦੇ ਉੱਤੇ, ਕਿਸੇ ਨੂੰ ਪੈਸੇ ਰੀਚਾਰਜ ਕਰਕੇ ਦੇ ਰਿਹਾ ਦੁਕਾਨਦਾਰ, ਤੇ ਇਹ ਜਿਹੜਾ ਆ ਆਪਣਾ ਹੀ ਜਿਹੜਾ ਉੱਲੂ ਸਿੱਧਾ ਕਰੀ ਜਾ ਰਿਹਾ ਹੈ। ਇਹ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਹੁਣ ਦੂਜਾ ਸੱਜਣ ਉਧਰ ਜਾ ਚੁੱਕਾ ਹੈ, ਇਹ ਵੀ ਜਾ ਚੁੱਕਾ ਆ। ਹੁਣ ਜਦੋਂ ਤੇ ਉਹ ਉੱਪਰ ਦੇਖਦਾ ਵਾ ਮਾਲਕ, ਤੇ ਇਹ ਉਹਨੂੰ ਫਿਰ ਪੈਸੇ ਦੇ ਦਿੰਦਾ ਤੇ ਨਾਲ ਹੀ ਉਹਨੂੰ ਕਹਿੰਦਾ ਕਿ ਆਹ ਮੇਰੀ ਲਾਟਰੀ ਓਕੇ ਹੈਗੀ ਆ ਤੇ ਆਹ ਰੱਖ ਲੈ, ਇੰਨੇ ਦੀਆਂ ਲਾਟਰੀਆਂ ਮੈਂ ਲੈ ਲਈਆਂ। ਤੇ ਹੁਣ ਕਰਦੇ ਕਰਦੇ ਹੁਣ ਤਾਂ ਦੇਖਿਓ ਅੱਗੇ ਹਾਲਾਤ ਕੀ ਬਣਦੇ ਆ। ਲਾਟਰੀ ਚੁਆਇਸ ਕਰਕੇ ਦੇ ਰਿਹਾ ਉਹਨੂੰ, ਪਰ ਨਾਲ ਦੀ ਨਾਲ ਹੀ ਉਹਦੀ ਜਿਹੜੀਆਂ ਲਾਟਰੀਆਂ ਦੇ ਵਿੱਚੋਂ ਇਹਨੇ ਕਰਨਾ ਕੀ ਹੈ ਕਿ ਇਹਨੇ ਲਾਟਰੀ ਆ ਦੇਖਿਓ ਚੱਕੂਗਾ ਇੱਥੋਂ, ਅਮਰੋੜ ਗਿਆ, ਦੇਖੋ ਪਾਕਟ ਦੇ ਵਿੱਚ ਪਾ ਲਈ। ਤੇ ਉਹ ਕਿੰਨੀ ਦੁਨੀਆ ਦੇ ਉੱਤੇ, ਮਤਲਬ ਮੈਂ ਸੋਚਦਾ ਕਿ ਇੰਨੀ ਦੁਨੀਆ ਗਿਰ ਚੁੱਕੀ ਹੋਈ ਹੈ ਲੋਕ ਕਿ ਕਿਸ ਤਰੀਕੇ ਦੇ ਨਾਲ ਇੱਕ ਲਾਟਰੀਆਂ ਚੋਰੀ ਕਰਨ ਦਾ ਸਿਸਟਮ ਵੀ ਬਣ ਗਿਆ। ਪੈਸੇ ਤਾਂ ਜੋ ਚੋਰੀ ਕਰਦੇ ਸੀ, ਘੜੀਆਂ ਮੋਬਾਈਲ ਚੋਰੀ ਕਰਦੇ ਸੀ, ਪਰ ਲਾਟਰੀਆਂ ਚੋਰੀ ਕਰਨ ਵਾਲਾ ਮੈਂ ਸੀਨ ਪਹਿਲੀ ਵਾਰ ਦੇਖਿਆ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਜਿਹੜੇ ਵੀ ਲਾਟਰੀ ਵਾਲੇ, ਲਾਟਰੀ ਸਟਾਲ ਵਾਲੇ ਆ, ਕਿਤੇ ਉਹਨਾਂ ਦੇ ਨਾਲ ਵੀ ਇਹੋ ਜਿਹੇ ਲੋਕ ਇਸ ਤਰੀਕੇ ਦੇ ਨਾਲ ਠੱਗੀ ਤਾਂ ਨਹੀਂ ਮਾਰਦੇ, ਠੱਗੀ ਤਾਂ ਨਹੀਂ ਮਾਰ ਰਹੇ, ਇਹ ਸੋਚਣ ਦਾ ਵਿਸ਼ਾ ਆ। ਜ਼ਰੂਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਤੁਸੀਂ ਪੰਜਾਬੀ ਅਲਫਾਜ਼ ਵਿਚਾਰ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ।
ਇਹਦੇ ਤੇ ਹੋਰ ਤੁਹਾਨੂੰ ਵਧੀਆ ਵੀਡੀਓ ਵੀ ਵੇਖਣ ਨੂੰ ਮਿਲਦੀਆਂ ਆ, ਦੇਖ ਸਕਦੇ ਹੋ। ਜੇਕਰ ਉਸਨੇ ਕੈਮਰੇ ਦੇ ਵਿੱਚ ਇਹ ਚੀਜ਼ ਨਾ ਰਿਕਾਰਡ ਕੀਤੀ ਹੁੰਦੀ ਤਾਂ ਉਹਨੂੰ ਤੇ ਪਤਾ ਨਹੀਂ ਸੀ ਲੱਗਣਾ ਕਿ ਮੇਰਾ ਇਸਨੇ ਕਿੰਨਾ ਤਗੜਾ ਨੁਕਸਾਨ ਕੀਤਾ। ਤਕਰੀਬਨ ਜੋ ਦੱਸਣ ਦੇ ਅਨੁਸਾਰ ਵੀਡੀਓ ਲਾਸਟ ਵਿੱਚ ਲੱਗੀ ਹੋਈ ਹੈ ਨਾਲ, ਜਿਹਦੇ ਵਿੱਚ ਇੱਕ ਫੜਿਆ ਗਿਆ, ਤਕਰੀਬਨ ਨੌ ਸਾਢੇ ਨੌ ਹਜ਼ਾਰ ਰੁਪਏ ਦੀਆਂ ਲਾਟਰੀਆਂ ਚੋਰੀ ਕਰ ਚੁੱਕਾ ਜੀ ਇਹ।